ਦਸਾਖੀ ਦੀਆਂ ਆ ਵੇਖੋ ਤਿਆਰੀਆਂ ਹੋ ਗਈਆਂ ਨੇ ਤੇ ਦਿਵਾਨ ਤੋਂ ਆਏ ਆ ਇੱਥੇ ਨੇੜੇ ਅੱਜ ਪ੍ਰੋਗਰਾਮ ਸੀ ਰਾਜਗੜ੍ਹ ਤੇ ਆ ਵੇਖੋ ਸਾਰੀਆਂ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਾਰੇ ਪਾਸੇ ਜਗਮਗ ਜਗਮਗ ਹੋ ਗਈ ਹੈ ਤੇ ਬੜੇ ਉਤਸ਼ਾਹ ਨਾਲ ਇਸ ਵਾਰੀ ਆਪਾਂ ਪ੍ਰੋਗਰਾਮ ਕਰ ਰਹੇ ਆਂ ਸੰਦੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੇ ਸਤਿਗੁਰੂ ਜੀ ਦੇ ਸਜਾਏ ਖਾਲਸੇ ਦੇ ਸਾਜਨਾ ਦਿਵਸ ਨੂੰ ਸਮਰਪਿਤ 11 12 13 ਦੇ ਦੀਵਾਨ ਰਾਤ ਦੇ 7 ਵਜੇ ਤੋਂ ਲੈ ਕੇ 8:30 ਤੱਕ ਹੋਇਆ ਕਰਨਗੇ ਤੇ 14 ਦਾ ਭਾਰੀ ਅਮਰ ਸੰਚਾਰ ਵੀ ਸ਼ਾਮ ਨੂੰ 5 ਵਜੇ ਹੋਣਾ ਤੇ ਨਾਲ ਫਿਰ ਜਿਹੜਾ ਹੈ ਦੀਵਾਨ ਸਜਣਾ ਬੋ ਸਾਰੀ ਸੰਗਤ ਨੇ ਉਹਦੇ ਵਿੱਚ ਹਾਜ਼ਰੀਆਂ ਭਰਨੀਆਂ ਨੇ ਤੇ 14 April ਨੂੰ ਸਾਰਿਆਂ ਨੂੰ ਹੀ ਬੇਨਤੀ ਹੈ ਵੀ ਤੁਸੀਂ ਸਾਰੇ ਵੱਧ ਚੜ ਕੇ ਪਹੁੰਚੋ ਤੇ ਆ ਕੇ ਦਰਸ਼ਨ ਮੇਲੇ ਕਰੋ ਲਾਹਾ ਪ੍ਰਾਪਤ ਕਰੋ ਆ ਸਾਰੀਆਂ ਲੜੀਆਂ ਚੱਲ ਪੈਣੀਆਂ ਨੇ ਹਜੇ ਤਿਆਰੀ ਚੱਲ ਰਹੀ ਹੈ ਸਤਿਗੁਰੂ ਜੀ ਸਾਈ ਰੂਪ ਹਰ ਪਾਸੇ ਤੁਹਾਨੂੰ ਆਲੇ-ਦੁਆਲੇ ਖਲਗੀਆਂ ਵਾਲੇ ਖਲਗੀਆਂ ਵਾਲੇ ਨਜ਼ਰ ਆਉਣੇ ਨੇ ਉਹ ਬੜੇ ਚਾਹ ਨਾਲ ਪਿਆਰ ਨਾਲ ਆਪਾਂ ਵਿਸਾਖੀ ਦਾ ਪ੍ਰੋਗਰਾਮ ਕਰਦੇ ਹੀ ਆ ਹਰ ਸਾਲ ਤੇ ਅਗਲੇ ਸਾਲ ਦਾ ਤਾਂ ਅਸੀਂ ਹੋਰ ਵੀ ਬਹੁਤ ਸੋਹਣਾ ਇੱਕ ਪ੍ਰੋਗਰਾਮ ਉਲੀਕਿਆ ਉਹ ਤੁਹਾਨੂੰ ਵਿਸਾਖੀ ਤੇ ਹੀ ਦੱਸਾਂਗੇ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਗੇ ਸਾਰੇ ਜਥਾ ਵੀ ਆ ਗਿਆ ਦਵਾਨ ਤੇ ਗਏ ਸੀ ਸਾਰੇ ਸਾਰੇ ਬੰਦੇ ਬੜੇ ਚੰਗੇ ਨੇ ਬਸ ਖਾਂਦੇ ਹੀ ਜ਼ਿਆਦਾ ਨੇ ਹੋਰ ਤਾਂ ਠੀਕ ਹੈ ਰਾਤ ਦੀ ਰੋਟੀ ਵੱਧ ਖਾ ਲੈਂਦੇ ਨੇ ਇਸ ਕਰਕੇ ਸਿਰ ਭਾਰੇ ਰਹਿੰਦੇ ਨੇ ਬਾਕੀ ਉਦਾਂ ਤਾਂ ਠੀਕ ਹੀ ਨੇ ਸਾਰੇ ਤੇ ਆਓ ਤੇ ਆ ਜਿਹੜਾ ਵੇਖੋ ਕਿੰਨਾ ਸੋਹਣਾ ਸਾਰੀਆਂ ਸਜਾਵਟਾਂ ਹੋ ਰਹੀਆਂ ਨੇ ਸਾਡੇ ਟੈਂਟ ਵਾਲੇ ਲਾਈਟਾਂ ਵਾਲੇ ਬੰਦੇ ਆ ਇਧਰਲੇ ਪਾਸੇ ਆ ਵੀ ਵਿਖਾਓ ਸਾਰਾ ਸਾਰੇ ਪਾਸੇ ਜਗਮਗ ਜਗਮਗ ਹੋ ਰਹੀ ਹੈ ਤੇ ਬੜੇ ਚਾਹ ਤੇ ਉਤਸ਼ਾਹ ਨਾਲ ਜਿਹੜਾ ਇਹ ਪ੍ਰੋਗਰਾਮ ਹੈ ਵਿਖਾਇਆ ਜਾ ਰਿਹਾ ਹੈ ਤੇ ਤਿਆਰੀਆਂ ਚੱਲ ਰਹੀਆਂ ਤੇ ਸਾਰਿਆਂ ਨੇ ਦਰਸ਼ਨ ਹੋ ਸਕੇ ਤੇ ਚਾਰੇ ਦਿਵਾਨਾ ਚਾਓ 11 12 13 14 ਇਲਾਕੇ ਵਾਲਿਆਂ ਨੂੰ ਬੇਨਤੀ ਹੈ ਤੇ ਬਾਕੀ ਫਿਰ 14 ਨੂੰ ਤੇ ਸਾਰਿਆਂ ਨੇ ਬੱਸਾਂ ਦਾ ਪ੍ਰਬੰਧ ਸਾਰੇ ਦਲਾਂ ਵਾਲਿਆਂ ਨੇ ਕੀਤਾ ਹੈ ਅੰਮ੍ਰਿਤਸਰ ਬੋਰ ਮਲੋਟ ਬਠਿੰਡਾ ਮੋਗਾ ਦਿੱਲੀ ਫਰੀਦাবাদ ਤੇ ਵੱਡੇ ਵੱਡੇ ਸਾਰੇ ਸ਼ਹਿਰਾਂ ਤੋਂ ਉਧਰ ਬੱਸਾਂ ਆਉਣੀਆਂ ਹੈ ਯੂਪੀ ਤੋਂ ਵੀ ਬੱਸਾਂ ਆਉਣੀਆਂ ਤੇ ਜਿੱਥੇ-ਜਿੱਥੇ ਵੀ ਤੁਹਾਡਾ ਹੈ ਪ੍ਰਬੰਧ ਤੇ ਜਰੂਰ ਸਾਰਿਆਂ ਨੇ ਬਾਅਦ ਚੜ ਕੇ ਪਹੁੰਚਣਾ ਗੁਰੂ ਕੇ ਲੰਗਰ ਇੱਥੇ ਸਾਰੇ ਵੀ ਸਜ ਗਏ ਐ ਤੇ ਸਾਰਾ ਬਹੁਤ ਸੋਹਣਾ ਚਾਹ ਨਾਲ ਪਿਆਰ ਨਾਲ ਬੰਦੇ ਸੇਵਾ ਸਾਰੇ ਲੱਗੇ ਹੋਏ ਐ ਤੇ ਸਾਰਿਆਂ ਨੇ ਬਾਅਦ ਚੜ ਕੇ ਪਹੁੰਚ ਕੇ ਚਾਰੇ ਦੇਣੀ ਦਰਸ਼ਨ ਦੇਣੇ ਨਹੀਂ ਤੇ 14 ਨੂੰ ਤਾਂ ਫਿਰ ਇੱਕ ਦਿਨ ਤੇ ਸਾਰਿਆਂ ਨੇ ਆਉਣਾ ਹੀ ਆਉਣਾ ਵੱਡਾ ਪ੍ਰੋਗਰਾਮ ਦੀਵਾਨ ਹਾਲ ਦੇ ਵਿੱਚ ਆਪਾਂ ਸਾਰੇ ਪਾਸ਼ਾ ਦੇ ਗੁਣ ਗਾਵਾਂਗੇ ਠੀਕ ਆ ਜੀ ਗੱਲਾਂ ਮੁੱਕ ਚਲੀਆਂ ਹੋਰ ਹੁਣ ਕੀ ਕਹਾਂ ਆ ਜਿਓ ਬਸ ਇੰਨਾ ਹੀ ਐ ਪਹੁੰਚ ਜਿਓ ਤੁਹਾਨੂੰ ਪਤਾ ਹੀ ਐ ਵੀ ਪ੍ਰੋਗਰਾਮ ਐ ਤੇ ਜਰੂਰ ਦਰਸ਼ਨ ਦਿਓ ਆਓ ਤੇ ਆਪਾਂ ਰਲ ਮਿਲ ਕੇ ਆਨੰਦ ਲਈਏ ਪਾਸ਼ਾ ਤੇ ਗੁਣ ਗਾਈਏ ਅਕਲਗੀ ਤਰਨਵਾਸ ਵੀ ਵੇਖੋ ਜਗਮਗ ਜਗਮਗ ਹੋ ਗਈ ਏ ਵੀ ਸਜ ਗਿਆ ਤੇ ਇਧਰ ਵੀ ਰਾਹ ਬਣ ਗਏ ਸਾਰੇ ਸਜਾਵਟਾਂ ਹੋ ਗਈਆਂ ਲੱਖਾਂ ਰੁਪਈਆ ਖਰਚ ਕੇ ਤੇ ਵਾਹ ਬਈ ਵਾਹ ਹਾ ਤੇ ਵੇਖੋ ਕਿ ਆ ਜਗਮਗ ਜਗਮਗ ਹੋ ਰਹੀ ਸਾਰੇ ਪਾਸੇ ਤਿਆਰੀਆਂ ਚੱਲ ਰਹੀਆਂ ਧੂਮ ਧਾਮ ਨਾਲ ਹੈ ਜੀ ਸਾਡੇ ਅੰਦਰ ਵੀ ਜਗਮਗ ਜਗਮਗ ਹੋਵੇ ਆ ਤੇ ਰੌਣਕ ਮੇਲਾ ਚਲੋ 2-4 ਦਿਨ ਹੁਣ ਤੋਂ ਹੀ ਤਿਆਰੀਆਂ ਵੇਖੋ ਚੱਲ ਪਈਆਂ ਮੀਨਹੇਰੀ ਦਾ ਤਾਂ ਪਤਾ ਨਹੀਂ ਪਰ ਪ੍ਰਬੰਧ ਆਪਾਂ ਕਰ ਲਿਆ ਸਾਰਾ ਤੇ ਸਾਰੇ ਦਰਖਤ ਲੰਗਰ ਹਾਲ ਦਵਾਨ ਹਾਲ ਸਾਰੇ ਸਜ ਗਏ ਐ ਆਸਰੇ ਤੱਕ ਵੇਖੋ ਰਾਹ ਬਣ ਗਏ ਦੂਰ ਤੱਕ ਲਾਈਟਾਂ ਲੱਗੀਆਂ ਸੰਗਤਾਂ ਦੇ ਵਾਸਤੇ ਸੜਕਾਂ ਸਜਾਈਆਂ ਜਾ ਚੁੱਕੀਆਂ ਐ ਰੋਡ ਬਣ ਗਏ ਐ ਲਾਈਟਾਂ ਲੱਗ ਗਈਆਂ ਬਾਕੀ ਇੱਥੇ ਪਕੌੜਿਆਂ ਪਕੂੜਿਆਂ ਦੀਆਂ ਸਟਾਲਾਂ ਲੱਗ ਜਾਣੀਆਂ ਜਲੇਬੀਆਂ ਕੱਢੀ ਜਾਣੀਆਂ ਹਾਂਜੀ ਤੇ ਪਕੌੜੇ ਵੀ ਚੱਲੀ ਜਾਣੇ ਨੇ ਤੇ ਆਹ ਵੇਖੋ ਆ ਰਾਹ ਬਣ ਗਏ ਲੰਬੇ ਲੰਬੇ ਰਸਤੇ ਸਾਰੇ ਸਜ ਚੁੱਕੇ ਨੇ ਇਦਾਂ ਦੇ ਵਿੱਚ ਦੀ ਲੰਘ ਕੇ ਫਿਰ ਸੰਗਤਾਂ ਨੇ ਉਹ ਉੱਥੇ ਦਵਾਨ ਹਾਲ ਵਿੱਚ ਪਹੁੰਚਣਾ ਉਹ ਨੇਰਾ ਉਧਰਲੇ ਪਾਸੇ ਤਿਆਰੀਆਂ ਜੇ ਚੱਲ ਰਹੀਆਂ ਓਹ ਸਾਹਮਣੇ ਰਸੋਈਆਂ ਸਾਡੀਆਂ ਕਿਚਨ ਵੱਡੀ ਜਿੱਥੇ ਲੰਗਰ ਬਣਦਾ ਉਹ ਵੀ ਸਾਰਾ ਕੁਝ ਤਿਆਰੀਆਂ ਹੋ ਰਹੀਆਂ ਤੇ ਬਾਕੀ 2 ਦਿਨਾਂ ਤੱਕ ਸਾਰਾ ਸਜ ਜਾਣਾ ਹੈ 10 ਤੱਕ ਕੰਪਲੀਟ ਹੋਏਗਾ ਫਿਰ 4 ਦਿਨ ਜਰੂਰ ਆਓ ਬੱਚਿਆਂ ਨੂੰ ਲਿਆਓ ਸਾਰਾ ਰੌਣਕ ਮੇਲਾ ਵੇਖੀਏ ਤੇ ਆਨੰਦ ਲਈਏ ਸਰਦਾਰ ਬਲਵਿੰਦਰ ਸਿੰਘ ਜੀ ਇਹ ਸ਼ੇਰਪੁਰ ਟੈਂਟ ਵਾਲੇ ਆ ਜਿਹੜੇ ਵੀ ਪ੍ਰੋਗਰਾਮ ਇਹਨਾਂ ਦੇ ਜਿਹੜਾ ਜੋ ਇਹਨਾਂ ਦੇ ਕੋਲ ਸਮਾਨ ਹੈ ਨਾ ਜਗਮਗਾ ਵਾਲਾ ਇਹ ਕਿਸੇ ਕੋਲ ਵੀ ਹੈ ਨਹੀਂ ਪੰਜਾਬ 'ਚ ਜਿੰਨੀ ਇਹਨਾਂ ਦੀ ਤਿਆਰੀ ਹੈ ਲਾਈਟਾਂ ਦਾ ਸਾਊਂਡ ਦਾ ਸਾਰਾ ਇਹਨਾਂ ਦਾ ਬਹੁਤ ਤਕੜਾ ਜਗਾੜ ਹੈ ਸੋ ਇਹਨਾਂ ਦੀ ਸੇਵਾ ਸਾਰੀ ਤੇ ਇਹ ਬਹੁਤ ਪਿਆਰ ਨਾਲ ਕਰਦੇ ਨੇ ਸੋ ਕਦੇ ਮਤਲਬ ਬਹੁਤ ਜਿਵੇਂ ਇਹਨਾਂ ਨੂੰ ਕਹਿ ਦਈਏ ਉੱਥੇ ਹੀ ਖੜੇ ਰਹਿੰਦੇ ਆ। ਸੋ ਬੜੀ ਸੇਵਾ ਪਿਆਰ ਨਾਲ ਇੰਨੇ ਸਾਲ ਇਹਨਾਂ ਨੇ ਕੀਤੀ ਹੈ। ਸੋ ਬਹੁਤ ਸਾਰੀਆਂ ਤਿਆਰੀਆਂ ਤੇ ਸੰਗਤ ਸਾਰੀ ਦਰਸ਼ਨ ਦਿਓ। ਆਓ ਪ੍ਰਸ਼ਾਦਾ ਪਾਣੀ ਸ਼ਕੋ। ਰਹਿਣਾ ਹੋਇਆ ਉਹਨਾਂ ਦਾ ਪ੍ਰਬੰਧ ਵੀ ਕਰਾਂਗੇ।